ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਪਾਂ ਨਾ ਕੱਲ ਵੀਡੀਓ ਪਾਈ ਸੀ ਇੱਕ, ਜਿਹੜੀ ਕਿ ਬੱਚੀ ਦੀ ਨਵੋਦਿਆ ਸਕੂਲ ਦੇ ਵਿੱਚ ਸਿਲੈਕਸ਼ਨ ਹੋਈ ਸੀ, ਤੇ ਚਲੋ ਵੀਡੀਓ ਬਾਈ ਵਾਇਰਲ ਹੋ ਗਈ ਸੀ, ਜਿਹਦਾ ਕਾਰਨ ਕਿ ਬਾਬਾ ਜੀ ਆਏ ਸੀ ਕੋਟ ਭਾਈ ਤੋਂ ਨਾਨਕ ਤੇਰਾਂ ਤੇਰਾਂ ਸੁਸਾਇਟੀ ਵੱਲੋਂ, ਤੇ ਬਾਬਾ ਜੀ ਬਾਈ ਬੱਚੀ ਨੂੰ ਕੁਛ ਮਾਣ ਸਨਮਾਨ ਕਰਨਗੇ। ਤੇ ਆਪਾਂ ਬਾਈ ਬਾਬਾ ਜੀ ਤੋਂ ਪੁੱਛਦੇ ਵੀ ਆ ਕਿ ਕਿੱਥੋਂ ਆਏ ਹੋ ਤੇ ਵੀ ਤੁਹਾਨੂੰ ਕਿਵੇਂ ਵੀਡੀਓ ਮਿਲੀ ਸੀਗੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਕਿੱਥੋਂ ਆਏ ਸੀ ਬਾਬਾ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਤੇ ਸਹਿਯੋਗੀ ਸੱਜਣਾ ਦੇ ਵੱਲੋਂ ਇਹ ਜਿਹੜੀ ਬੱਚੀ ਆਪਣੇ ਆਦਮਪੁਰਾ ਪਿੰਡ ਜ਼ਿਲ੍ਹਾ ਬਠਿੰਡਾ ਦੀ ਜੋ ਬੱਚੀ ਹੈਗੀ, ਇਹ ਸਕੂਲ 'ਚ ਫਸਟ ਆਈ ਹੈ। ਸਾਡੇ ਕੋਲ ਵੀਡੀਓ ਪਹੁੰਚੀ ਸੀ, ਕਿਸੇ ਵੀਰ ਨੇ ਵੀਡੀਓ ਪਾਈ ਸੀ, ਵਾਇਰਲ ਹੋਈ ਹੈਗੀ। ਉਸ ਵੀਡੀਓ ਨੂੰ ਦੇਖ ਕੇ ਮਨ ਨੂੰ ਖੁਸ਼ੀ ਹੋਈ, ਬੱਚੀ ਮਿਲ ਕੇ ਫਸਟ ਆਈ ਹੈਗੀ। ਤੇ ਇਸ ਬੱਚੀ ਨੂੰ ਦੇਖ ਕੇ ਹੋਰ ਵੀ ਜਿਹੜੇ ਬੱਚੇ ਆ ਇਸ ਤੋਂ ਸੇਧ ਲੈ ਸਕਦੇ ਹੈਗੇ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ। ਇਹ ਬੱਚੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਪੜ੍ਹਾਈ ਵਧੀਆ ਕੀਤੀ। ਦੂਜੇ ਬੱਚਿਆਂ ਨੂੰ ਵੀ ਮਿਲ ਕੇ ਸੇਧ ਲੈਣੀ ਚਾਹੀਦੀ ਹੈ ਜੋ ਪੜ੍ਹਾਈ ਬਹੁਤ ਜ਼ਰੂਰੀ ਹੈ। ਤੇ ਨਾਨਕ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਜੋ ਸਹਿਯੋਗ ਮੈਨੂੰ ਮਿਲਿਆ ਹੈਗਾ, ਉਹ ਅੱਜ ਇਸ ਬੱਚੀ ਨੂੰ।
ਆਪਣੀ ਬੱਚੀ ਫਸਟ ਆਉਣ ਤੇ ਬਾਬਾ ਜੀ ਬਾਈ ਮੂੰਹ ਮਿੱਠਾ ਕਰਾ ਰਿਹਾ ਬੱਚੀ ਦਾ, ਤੇ ਬਾਬਾ ਜੀ ਦਾ ਬਾਈ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਕਿ ਬਾਈ ਐ- ਐਡੀ ਦੂਰੋਂ ਸਾਡੇ ਲਈ ਟਾਈਮ ਕੱਢਿਆ, ਧੰਨਵਾਦ ਬਾਈ। ਬਾਬਾ ਜੀ ਬਾਈ ਕੋਟ ਭਾਈ ਤੋਂ, ਮੁਕਤਸਰ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਬੱਚੀ ਨੂੰ ਮਾਣ ਸਨਮਾਨ ਕਰਨ ਆਏ ਸੀ। ਤੇ ਬਾਈ ਜਿਹੜੀ ਤੁਸੀਂ ਆਹ ਕੁੜੀ ਦੇਖ ਰਹੇ ਹੋ, ਇਹ ਕੁੜੀ ਟੀਚਰ ਆ ਬਾਈ ਉਹਨਾਂ ਦੀ, ਤੇ ਇਹ ਕੁੜੀ ਦੀ ਬਦੌਲਤ ਹੀ ਉਹ ਕੁੜੀ ਅੱਗੇ ਜਾ ਸਕੀ ਹੈ, ਕਿਉਂਕਿ ਇਸ ਕੁੜੀ ਟੀਚਰ ਤੋਂ ਬਿਨਾਂ ਬਾਈ ਤੁਹਾਨੂੰ ਪਤਾ ਹੀ ਹੈ ਕਿ ਟੀਚਰ ਵੀ ਇੱਕ ਦੂਜਾ ਮਾਂ ਪਿਓ ਹੁੰਦਾ ਹੈ ਨਾ। ਤੇ ਇਹ ਭੈਣ ਦਾ ਵੀ ਬਹੁਤ ਬਹੁਤ ਧੰਨ ਜਿਹਨੇ ਧੰਨਵਾਦ ਜਿਹਨੇ ਇੰਨੀ ਮਿਹਨਤ ਕਰੀ ਹੈ ਤੇ ਉਸ ਬੱਚੀ ਨੂੰ ਪੜ੍ਹਾਇਆ ਹੈ। ਤੇ ਬਾਬਾ ਜੀ ਬਾਈ ਕੁਛ ਸਮਾਨ ਲੈ ਕੇ ਆਏ ਸੀ ਬੱਚੀ ਵਾਸਤੇ, ਜਿਵੇਂ ਕਿ ਸੂਟ, ਕਿਤਾਬਾਂ, ਪੈਨ ਤੇ ਕੁਛ ਕੁ ਚਲੋ ਜਿੰਨੀ ਕੁ ਸੇਵਾ ਸਰਦਾ ਹੁੰਦੀ ਆ ਉਨੀ ਸੇਵਾ ਲੈ ਕੇ ਆਏ ਸੂਟ ਆ, ਤੇ ਆਪਣੀ ਭੈਣ ਟੀਚਰ ਵਾਸਤੇ ਵੀ ਕੁਛ ਤਾਂ ਸੂਟ ਲੈ ਕੇ ਆਏ ਸੀ। ਤੇ ਬਾਬੇ ਦਾ ਬਾਈ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਕਿ ਇੰਨਾ ਸਹਿਯੋਗ ਦਿੱਤਾ, ਕਿਉਂਕਿ ਬਾਈ ਹੁਣ ਵੀ ਧੀਆਂ ਨੂੰ ਜਿਵੇਂ ਆਪਾਂ ਵਿਤਕਰਾ ਰੱਖਦੇ ਆ ਵੀ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ, ਤੇ ਬਾਬਾ ਜੀ ਨੇ ਬਾਈ ਇਹੀ ਇੱਕ ਬੱਚੀ ਨੂੰ ਨਾਲੇ ਤਾਂ ਸਿੱਖਿਆ ਮਿਲਦੀ ਆ ਬਾਈ, ਨਾਲੇ ਬੱਚੀ ਹੁਣ ਹੋਰ ਉਤਸ਼ਾਹ ਨਾਲ ਪੜ੍ਹੂਗੀ ਕਿ ਵੀ ਸ- ਇੰਨਾ ਮਾਨ ਸਨਮਾਨ ਹੋਇਆ ਨਾ। ਤੇ ਅਸੀਂ ਤਾਂ ਤਹਿ ਦਿਲੋਂ ਬਾਈ ਬਾਬਾ ਜੀ ਦਾ ਧੰਨਵਾਦ ਹੈ ਜਿਹਨੇ ਕਿ ਐਡੀ ਦੂਰੋਂ ਬਾਈ, ਨਹੀਂ ਕੌਣ ਕਿਹਦੇ ਕੋਲੇ ਟਾਈਮ ਆ ਹਨਾ, ਅੱਜ ਕੱਲ੍ਹ ਨਾ ਹੀ ਕਿਸੇ ਕੋਲੇ ਸਮਾਂ ਇੰਨਾ, ਤੇ ਬਾਬਾ ਜੀ ਨੇ ਐਡੀ ਦੂਰੋਂ ਟਾਈਮ ਕੱਢਿਆ ਸਾਡੇ ਲਈ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇੱਥੇ ਪਿੰਡ ਆਦਮਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ ਆ। ਤੇਰਾ ਸਹੀ ਵੱਲੋਂ ਬਈ ਕੋਟ ਭਾਈ ਤੋਂ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਬਾਬਾ ਜੀ ਪਹੁੰਚੇ ਆ। ਧੰਨਵਾਦ ਬਾਬਾ ਜੀ ਦਾ ਬਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਸ
ਕੀ ਖਾਲਸਾ।
ਕਿਸੇ ਵੀ ਬਈ ਵੀਰ ਭਰਾ ਨੇ ਇਸ ਬੱਚੀ ਦੀ ਮਦਦ ਕਰਨੀ ਹੋਵੇ ਤਾਂ ਆਪਾਂ ਪਰਿਵਾਰ ਦਾ ਬਈ ਨੰਬਰ ਵੀ ਦਿੰਨੇ ਆ, ਇਕਿਆਸੀ ਚਾਰ ਸੌ ਸੱਠ ਤਰਵੰਜਾ ਅੱਠ ਸਤਾਨਵੇਂ, ਇਕਿਆਸੀ ਚਾਰ ਸੌ ਸੱਠ ਤਰਵੰਜਾ ਅੱਠ ਸਤਾਨਵੇਂ ਬਾਈ ਇਹ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧਾ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ। ਜਿਸ ਬੱਚੀ ਦੀ ਬਾਈ ਵੀਡੀਓ ਵਾਇਰਲ ਹੋਈ ਸੀਗੀ, ਉਹ ਬੱਚੀ ਉਹ ਪਰਿਵਾਰ ਦੇ ਬਾਈ ਤਿੰਨ ਬੇਟੀਆਂ ਏ, ਤੇ ਬੱਚੇ ਦੀ ਬਾਈ ਕੁਛ ਕੁ ਦਿਨ ਪਹਿਲਾਂ ਨਾ ਪਾਣੀ ਪੈ ਗਿਆ ਸੀ ਤੱਤਾ, ਤੇ ਬੱਚਾ ਵੀ ਜਿਹਦੇ ਕਾਰਨ ਕੀ ਸਾਰਾ ਸੜ ਗਿਆ ਸੀਗਾ, ਮੱਚ ਗਿਆ ਸੀਗਾ। ਤੇ ਬਾਈ ਉਹਦੇ ਨਾਲ ਕੀ ਹੁੰਦਾ, ਜਿਵੇਂ ਹੁਣ ਬੱਚਾ ਸਾਰਾ ਮੱਚ ਗਿਆ ਸੀਗਾ ਜੀ, ਤੇ ਵੀ ਪਰਿਵਾਰ ਦੇ ਜਿਹੜਾ ਪੈਸਾ ਸੀਗਾ ਉਹ ਸਾਰਾ ਬੱਚੇ ਤੇ ਲੱਗ ਗਿਆ, ਜਿਹਦੇ ਕਾਰਨ ਕਿ ਪਰਿਵਾਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੋ ਗਏ ਸੀਗੇ। ਤੇ ਫਿਰ ਵੀ ਬਾਈ ਉਹਨਾਂ ਨੇ ਬੱਚੀ ਨੂੰ ਦੇਖੋ ਕਿੰਨੀ ਲਗਨ ਨਾਲ ਪੜ੍ਹਾਇਆ।
ਤੇ ਬਾਈ ਹੁਣ ਆਪਾਂ ਬੱਚੀ ਨੂੰ ਪੁੱਛਦੇ ਹਾਂ।
ਕਿ ਬੱਚੀ ਨੂੰ ਕਿੰਨੀ ਕੁ ਖੁਸ਼ੀ ਹੋਈ ਬਾਬਾ ਜੀ ਦੇ ਆਉਣ ਦੀ? ਕੀ ਹਾਲ ਆ ਪੁੱਤ?
ਵਧੀਆ ਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਫਿਰ ਤੁਹਾਨੂੰ ਮਾਨ ਸਨਮਾਨ ਮਿਲਣ ਤੇ?
ਬਹੁਤ ਖੁਸ਼ੀ ਹੋਈ ਜੀ, ਬਾਬਾ ਜੀ ਦਾ ਧੰਨਵਾਦ।
ਧੰਨਵਾਦ। ਤੇ ਹੋਰ ਬਾਬਾ ਜੀ ਠੀਕ ਹੋ ਤੁਸੀਂ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਬਾਬਾ ਨਾਨਕ ਮਿਹਰ ਕਰੇ ਜੀ ਸਾਰਿਆਂ ਤੇ, ਸਾਰੇ ਜਿੱਥੋਂ ਤੱਕ ਵੀਰ ਵਸਦੇ ਆ ਸਾਰਿਆਂ ਤੇ ਮਿਹਰ ਕਰੇ ਬਾਬਾ ਨਾਨਕ। ਇਸ ਬੱਚੀ ਨੂੰ ਜੋ ਹੈਲਪ ਮਿਲ ਕੇ ਇੱਥੇ ਦੇ ਕੇ ਗਏ ਆ ਨਾਨਕ ਤੇਰਾ ਸੋਸਾਇਟੀ ਵੱਲੋਂ, ਸਾਨੂੰ ਬਹੁਤ ਖੁਸ਼ੀ ਹੈ। ਇਸ ਬੱਚੀ ਤੋਂ ਸਾਰੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਉੱਥੋਂ ਤੱਕ ਇਸ ਬੱਚੀ ਦੀ ਸੇਧ ਲਓ, ਜਿੰਨੀ ਇਹ ਪੜ੍ਹਾਈ ਕਰ ਰਹੀ ਹੈ। ਅਸੀਂ ਪਰਮਾਤਮਾ ਦੀ ਅਰਦਾਸ ਕਰਦੇ ਹਾਂ ਇਹ ਬੱਚੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ।